ਜਿਨ੍ਹਾਂ ਨੇ ਸਾਨੂੰ ਬੋਲਣਾ ਸਿਖਾਇਆ ਜਿਨ੍ਹਾਂ ਨੇ ਸਾਡੇ ਨਾਂ ਰੱਖੇ ਉਹਨਾਂ ਦੇ ਸੰਸਕਾਰ ਸਾਨੂੰ ਇੱਥੇ ਵੀਡੀਓ ਕਾਲ ਨਾਲ ਤਾਂ ਦੇਖਣੇ ਪਏ ਜ਼ਮੀਨ ਨਿਕਲ ਗਈ ਪੈਰਾਂ ਥੱਲੋਂ ਪੱਕੇ ਤਾਂ ਸੀ ਬਹੁਤ ਪਹਿਲਾਂ ਹੋ ਗਏ ਸੀ ਜਿੰਨੇ ਇੱਥੇ ਬੰਦੇ ਆ ਸਾਰੇ ਫੋਨ ਕੱਢ ਲਿਓ ਬੇਕਰਮ ਵੇਚ ਆ ਜਾ ਜਿੰਨੇ ਇੱਥੇ ਫੋਨ ਆ ਸਾਰੇ ਫੋਨ ਕੱਢ ਲਿਓ ਸਾਰਿਆਂ ਦੇ ਸਟੇਟਸ ਪੈਣੇ ਚਾਹੀਦੇ ਆ ਵੀਡੀਓ ਹਰ ਇੱਕ ਬੰਦੇ ਤੱਕ ਪਹੁੰਚਣੀ ਚਾਹੀਦੀ ਆ ਮੈਨੂੰ ਫੋਨ ਆਇਆ ਮੇਰੇ ਯਾਰ ਦੋਸਤ ਦਾ ਪਿੱਛੇ ਜੇ ਤਰਨ ਦੀਆਂ ਵੀਡੀਓਆਂ ਦੇਖੀਆਂ ਮੈਨੂੰ ਕਹਿੰਦਾ ਤੈਨੂੰ ਤਾਂ 5-6 ਸਾਲ ਹੋ ਗਏ ਤੂੰ ਵੀ ਪੱਕਾ ਨਹੀਂ ਹੋਇਆ ਮੈਂ ਉਹ ਜਵਾਬ ਦਿੱਤਾ ਮਾਹਬਾਈ ਪੱਕਾ ਤਾਂ ਉਦੋਂ ਹੀ ਹੋ ਗਿਆ ਸੀਗਾ ਜਦੋਂ ਮਾਂ ਪਿਓ ਨੂੰ ਰੋਂਦਾ ਛੱਡ ਕੇ ਭੈਣਾਂ ਨੂੰ ਰੋਂਦਾ ਛੱਡ ਕੇ ਮੈਂ ਉੱਥੋਂ ਜਾ ਚੜ੍ਹ ਕੇ ਆ ਗਿਆ ਸੀ ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਜਦੋਂ ਇੱਥੇ ਦਿਨੇ ਕਾਲਜ ਰਾਤ ਨੂੰ ਕੰਮ ਤੇ ਜਾਂਦਾ ਸੀ ਤੇ ਆਉਂਦਾ ਉਹਦਾ ਪਾਸੇ 'ਚ ਵੀ ਕਈ ਵਾਰ ਸੌਂ ਜਾਂਦਾ ਸੀ ਸਟਾਪ ਲੰਘ ਜਾਂਦਾ ਸੀ ਫੇਰ ਵੀ ਘਰ ਦੇਆਂ ਨੂੰ ਹੱਸ ਕੇ ਕਹਿੰਦਾ ਸੀ ਵੀ ਚੜਦੀ ਕਲਾ 'ਚ ਪੱਕਾ ਤਾਂ ਮੈਂ ਉਹਦੀ ਹੋ ਗਿਆ ਸੀ ਜਦੋਂ ਇੱਥੇ ਕੰਮਾਂ ਨੇ ਸਾਡੀ ਮਜਬੂਰੀ ਦਾ ਫਾਇਦਾ ਵੀ ਚੱਕਿਆ ਸਾਡੇ ਪੈਸੇ ਵੀ ਮਾਰੇ ਪੱਕਾ ਤਾਂ ਮੈਂ ਉਹਦੀ ਹੋ ਗਿਆ ਸੀ ਬਹੁਤਨੇ ਇੱਥੇ ਦਿਲ ਦੇ ਨੇੜੇ ਹੋ ਕੇ ਸਾਡਾ ਫਾਇਦਾ ਵੀ ਚੱਕਿਆ ਪੱਕਾ ਮੈਂ ਉਦੋਂ ਵੀ ਹੋ ਗਿਆ ਸੀ ਜਦੋਂ ਯਾਰਾਂ ਦੋਸਤਾਂ ਦੇ ਵਿਆਹ ਭੈਣਾਂ ਭਾਈਆਂ ਦੇ ਵਿਆਹ ਇੱਥੇ ਵੀਡੀਓ ਕਾਲਾਂ 'ਚ ਦੇਖਣੇ ਪਏ ਪੱਕਾ ਮੈਂ ਉਦੋਂ ਵੀ ਹੋ ਗਿਆ ਸੀ ਜਦੋਂ ਸਾਡੇ ਦਿਨ ਤਿਹਾਰ ਸਾਡੇ ਜਨਮ ਦਿਨ ਸੇਫਟੀ ਜੂਪਾ ਕੇ ਸੇਫਟੀ ਬੈਸਟਾ ਪਾ ਕੇ ਇਥੇ ਕੰਮਾਂ ਦੇ ਲੰਘਦੇ ਗਏ ਪੱਕਾ ਤਾਂ ਮੈਂ ਉਦੋਂ ਵੀ ਹੋ ਗਿਆ ਸੀ ਜਿਨ੍ਹਾਂ ਨੇ ਸਾਨੂੰ ਤੁਰਨਾ ਸਿਖਾਇਆ ਜਿਨ੍ਹਾਂ ਨੇ ਸਾਨੂੰ ਬੋਲਣਾ ਸਿਖਾਇਆ ਜਿਨ੍ਹਾਂ ਨੇ ਸਾਡੇ ਨਾਂ ਰੱਖੇ ਉਹਨਾਂ ਦੇ ਸੰਸਕਾਰ ਸਾਨੂੰ ਇਥੇ ਵੀਡੀਓ ਕਾਲ ਨਾਲ ਤੇ ਦੇਖਣੇ ਪਏ ਜ਼ਮੀਨ ਨਿਕਲ ਗਈ ਪੈਰਾਂ ਥੱਲੋਂ ਪੱਕੇ ਤਾਂ ਸੀ ਬਹੁਤ ਪਹਿਲਾਂ ਹੋ ਗਏ ਸੀ ਇਹ ਅਰਦਾ ਬਹੁਤ ਕੱਚੀ ਚੀਜ਼ ਆ ਪੱਕੇ ਤਾਂ ਸੀ ਬਹੁਤ ਪਹਿਲਾਂ ਹੋ ਗਏ ਸੀ ਸਾਥ ਦੇ ਦਿਓ ਹੱਥ ਬੰਨ ਕੇ ਬੇਨਤੀ ਆ ਧੰਨਵਾਦ ਸਾਰੇ ਆਏ ਸਤਜਨਾ ਦਾ ਬਾਕੀ ਇੱਕ ਗੱਲ ਮੈਂ ਹੋਰ ਕਹਣੀ ਚਾਹਨਾ ਆਪਣੇ ਬਹੁਤ ਬੰਦਿਆਂ ਨੂੰ ਇੱਕ ਬਹਿਮ ਆ ਹੋਣੀ ਮੇਰੇ ਇੱਕ ਬਜ਼ੁਰਗਾਂ ਨਾਲ ਗੱਲ ਹੋ ਰਹੀ ਸੀ ਉਹ ਕਹਿੰਦੇ ਵੀ ਪੁਰਾਣੇ ਬਜ਼ੁਰਗ ਤਾਂ ਇਹ ਕਹਿੰਦੇ ਆ ਵੀ ਇਹ ਇੱਥੇ ਆ ਗਏ ਇਹਨਾਂ ਨੇ ਜਗ੍ਹਾ ਘੇਰ ਲਈ ਇਹ ਵੀ ਗੱਲ ਪਹੁੰਚਾ ਦਿਓ ਸਾਰਿਆਂ ਤੱਕ ਏ ਬਾਬੇ ਨਾਨਕ ਨੇ ਸਨੇਹਾ ਦਿੱਤਾ ਸੀ ਸਾਨੂੰ ਜਿਹੜੀ ਮਾਈਗ੍ਰੇਸ਼ਨ ਦੀ ਗੱਲ ਹੁੰਦੀ ਹੈ ਨਾ ਚਾਰ ਉਦਾਸੀਆਂ ਬਾਬੇ ਨਾਨਕ ਦੀਆਂ ਮਾਈਗ੍ਰੇਸ਼ਨ ਹੀ ਆ ਤੇ ਬਾਬਾ ਨਾਨਕ ਜਦੋਂ ਬਗਦਾਦ ਪਹੁੰਚੇ ਸਾਨੂੰ ਸਾਰਿਆਂ ਨੂੰ ਪਤਾ ਇੱਕ ਇੱਕ ਨਾ ਦੁੱਧ ਦਾ ਕਟੋਰਾ ਲੈ ਕੇ ਆ ਗਏ ਉਹ ਤੇ ਜਦੋਂ ਦੁੱਧ ਦਾ ਕਟੋਰਾ ਲੈ ਕੇ ਆਏ ਉਹਦਾ ਮਤਲਬ ਇਹ ਸੀ ਇਹ ਨਕੋਂ ਨਕ ਭਰਿਆ ਹੋਇਆ ਬਗਦਾਦ ਤੁਹਾਡੇ ਲਈ ਥਾਂ ਨਹੀਂ ਹੈਗੀ ਅੱਜ ਜਿਹੜੇ ਉਹ ਪੁਰਾਣੇ ਬੰਦੇ ਸਾਨੂੰ ਕਹਿ ਰਹੇ ਆ ਤੁਹਾਡੇ ਲਈ ਥਾਂ ਨਹੀਂ ਹੈਗੀ ਬਾਬੇ ਨਾਨਕ ਨੇ ਉਹਨਾਂ ਜਵਾਬ ਦਿੱਤਾ ਸੀ ਬੋਲਿਆ ਨਹੀਂ ਸੀ ਬਾਬੇ ਨਾਨਕ ਨੇ ਉਸ ਕਟੋਰੇ ਦੇ ਉੱਤੇ ਫੁੱਲ ਰੱਖ ਕੇ ਕਿਹਾ ਸੀ ਮੈਂ ਫੁੱਲ ਦੀ ਨਿਆਈਆਂ ਤੁਹਾਡਾ ਦੁੱਧ ਬਾਹਰ ਨਹੀਂ ਡਿਗੜ ਦਿੰਦਾ ਸੋ ਸਾਨੂੰ ਜੇ ਜਿਹੜੇ ਚੰਗੇ ਹੈਗੇ ਆ ਐਂ ਤਾਂ ਭਰੀਆਂ ਸਵਾਵਾਂ ਦੇ ਵਿੱਚ ਸਾਨੂੰ ਰੋਣਾ ਨਾ ਪਵੇ ਅਸੀਂ ਰੋਣਾ ਨਹੀਂ ਚਾਹੁੰਦੇ ਅਸੀਂ ਇਹ ਚੀਜ਼ਾਂ ਤੁਹਾਡੇ ਅੱਗੇ ਨਹੀਂ ਰੱਖਣਾ ਚਾਹੁੰਦੇ ਪਰ ਗੱਲ ਇਹ ਹੈ ਕਿ ਤੁਸੀਂ ਜੇ ਸਾਡੀ ਗੱਲ ਨੂੰ ਸਮਝੋ ਜਿਹੜੀ ਅਸੀਂ ਨਹੀਂ ਜਿਹੜੀ ਤੁਹਾਡੇ ਗੁਰੂ ਨੇ ਤੇ ਸਾਡੇ ਗੁਰੂ ਬਾਬੇ ਨਾਨਕ ਨੇ ਸਮਝਾਈ ਹੋਈ ਆ ਜੇ ਉਹਨੂੰ ਸਮਝੋ ਇੱਥੇ ਤੱਕ ਨੌਬਤ ਨਾ ਆਵੇ ਵੇ ਹੁਣ ਹੀ ਬਜ਼ੁਰਗਾਂ ਨਾਲ ਗੱਲ ਹੁੰਦੀ ਸੀ ਬ੍ਰੈਂਟਨ ਦੇ ਵਿੱਚ ਕੰਮ ਸੇ ਕੰਮ ਨਹੀਂ ਤਾਂ 5000 10000 ਨਿਆਣਾ ਤਾਂ ਹੋਊਗਾ ਹੀ ਕਿਉਂ ਨਹੀਂ ਬਾਹਰ ਆ ਰਿਆ ਕੰਮ ਸੇ ਕੰਮ ਜਿਹੜੇ ਸਿਟੀਜ਼ਨ ਪੁਰਾਣੇ ਲੋਕ ਆ ਜਿਹੜੇ ਤੁਸੀਂ ਆਏ ਤੁਹਾਡਾ ਧੰਨਵਾਦ ਪਰ ਬਾਕੀ ਕਿਉਂ ਨਹੀਂ ਬਾਹਰ ਆ ਰਹੇ ਉਹਨਾਂ ਨੂੰ ਜਾਂ ਸਮੱਸਿਆ ਦੀ ਸਮਝ ਨਹੀਂ ਹੈਗੀ ਨਹੀਂ ਸਭ ਨੂੰ ਸਭ ਕੁਝ ਪਤਾ ਆ ਸਾਰਿਆਂ ਦਾ ਸਭ ਕੁਝ ਪਤਾ ਜਿਵੇਂ ਹੁਣ ਮੈਂ ਕਹਿੰਨੀ ਬੋਲਿਆ ਇਹ ਸਾਰਾ ਕੁਝ ਸਾਰਿਆਂ ਨੂੰ ਪਤਾ ਇਹਨਾਂ ਮੁਸ਼ਕਲਾਂ ਦੇ ਵਿੱਚ ਉਹ ਵੀ ਲੰਗੇ ਹੋਣਗੇ ਪਰ ਜੇ ਤੁਸੀਂ ਉਹਨਾਂ ਮੁਸ਼ਕਲਾਂਾਂ ਵਿੱਚੋਂ ਲੰਘ ਕੇ ਅੱਜ ਆਪਣਾ ਟਾਈਮ ਭੁੱਲ ਗਏ ਤੇ ਅੱਜ ਇਹਨਾਂ ਦਾ ਟਾਈਮ ਵੀ ਭੁੱਲੇ ਹੋਏ ਹੋ ਫਿਰ ਉਤੋਂ ਮਾੜੀ ਗੱਲ ਕੋਈ ਅੱਜ ਇਹ ਜੋ ਹੋਇਆ ਇੱਥੇ ਇਹ ਮੁੜ ਕੇ ਨਾ ਹੋਵੇ ਇਹ ਸਥਾਨ ਨੂੰ ਭਰ ਦਿਓ ਤਾਂ ਜੋ ਇੱਥੇ ਦੇ ਰਾਜਨੀਤਾ ਜਿਹੜੇ ਨੇ ਉਹ ਗੱਲ ਸਾਨੂੰ ਉੱਥੇ ਸੁਣਾਉਣ ਨਾ ਜਾਣਾ ਪਵੇ ਇੱਥੇ ਆ ਕੇ ਸੁਣ ਜਿਵੇਂ ਡੈਪੂਟੇਸ਼ਨਾਂ ਨੇ ਪ੍ਰੋਟੈਸਟ ਕੀ ਹੋਇਆ ਸੀ ਜਗਮੀਤ ਹੀ ਉਹ ਦੂਜਾ ਟਰੂਟੂ ਹੀ ਰਹਿ ਗਿਆ ਸੀ ਜਗਮੀਤ ਵੀ ਆਇਆ ਪੀਰ ਬੋਲੀਵਰ ਵੀ ਆਇਆ ਸਾਰੇ ਆ ਗਏ ਸੀ ਹੱਥ ਬੰਨ ਕੇ ਬੇਣਤੀ ਆ ਬਾਈ ਸਾਰੇ ਬੋਚੋ ਜੇ ਤੁਹਾਡਾ ਕੋਈ ਸਵਾਲ ਆ ਜਿਹੜੀ ਗਿਲੀ ਸ਼ਿਕਵੇ ਆ ਇੱਥੇ ਬਹਿ ਕੇ ਅਸੀਂ ਹੱਲ ਕਰ ਲਾਂਗੇ ਤੇ ਜਿਵੇਂ ਮੈਂ ਕਿਹਾ ਪਹਿਲਾਂ ਕਿਹਾ ਸੀ ਤੁਸੀਂ ਕੋਈ ਪ੍ਰੋਗਰਾਮ ਰੱਖੋ ਸਾਨੂੰ ਦੱਸੋ ਕਿੱਥੇ ਰੱਖਣੇ ਆ ਇਹ ਨਵੇਂ ਪੁਰਾਣਿਆਂ ਦਾ ਜਿਹੜਾ ਜਾਤ ਇਹ ਨਵੀਂ ਜਾਤ ਸ਼ੁਰੂ ਹੋ ਗਈ ਨਾ ਇਹਨੂੰ ਮਕਾ ਲਈਏ ਜਿੰਨੀ ਛੇਤੀ ਮੁੱਕਦੀ ਹੈ। ਸਬੰ ਨੂੰ ਬਾਬੇ ਨਾਨਕ ਨੇ ਵੰਡੀਆਂ ਨੂੰ ਕੱਢ ਕੇ ਇੱਕ ਕੀਤਾ ਸੀ। ਅੱਜ ਅਸੀਂ ਜਾਤਾਂ ਪਾਤਾਂ ਤੋਂ ਉੱਠ ਕੇ ਬਣ ਆ ਚੀਜ਼ ਦੇ ਉੱਤੇ ਇੱਕ ਇੱਕ ਚੀਜ਼ ਹੋਰ ਆ ਗਈ ਆ ਨਵਾਂ ਇਹ ਪੁਰਾਣਾ ਹੈ। ਸੋ ਆਖਰੀ ਬੇੜਤੀ ਬਾਈ ਇਹਨੂੰ ਕੱਟ ਨੂੰ ਐਨਾ ਸਮਝੋ ਬਾਈ ਕਹਿੰਦੇ ਸੀ ਕੱਟ ਤੁਸੀਂ ਇੱਕ ਦਿਨ ਰੱਖੋ ਤਾਂ ਕੱਟ ਭਰ ਸਕਦਾ। ਇੱਥੇ 24 ਘੰਟੇ ਬੈਠੇ ਆ। ਅੱਜ ਤਾਂ ਰੈਲੀ ਦਾ ਹੋਕਾ ਸੀ। ਰੈਲੀਆਂ ਦੇ ਹੱਥ ੋਕੇ ਅੱਗੇ ਵੀ ਆਉਣਗੇ ਪਰ ਇੱਥੇ 24 ਘੰਟੇ ਬੈਠਿਆਂ ਨੂੰ ਭਰੋ ਜਿੰਨੀ ਛੇਤੀ ਭਰੂਗੇ ਉਹਨੀ ਛੇਤੀ ਮਸਲੇ ਦਾ ਹੱਲ ਹੋ ਜਾਣਾ ਨਹੀਂ ਤਾਂ ਇਹ ਰੋਣ ਹੋਰ ਨਿਕਲਣਗੇ ਆਉਣੇ ਵਾਲਾ ਟਾਈਮ ਸਭ ਨੂੰ ਪਤਾ ਮਹੀਨੇ ਨੂੰ ਸنو ਸ਼ੁਰੂ ਹੋ ਜਾਣੀ ਇੱਥੇ ਇੰਨੀ ਠੰਡ ਪੈਂਦੀ ਆ -20 -30 ਜੇ ਮਜਬੂਰ ਹੋ ਗਏ ਇੱਥੇ ਬਹਿਣ ਲਈ ਕੌਣ ਕੌਣ ਜ਼ਿੰਮੇਵਾਰ ਆ ਉਹਦੇ ਲਈ ਇੱਥੋਂ ਜੇ ਲਾਸ਼ਾਂ ਜਾਂਦੀਆਂ ਕੌਣ ਜ਼ਿੰਮੇਵਾਰ ਆ ਉਹਦੇ ਲਈ ਇਸ ਡਿਪਰੈਸ਼ਨ ਦੇ ਵਿੱਚ ਇਸ ਐਂਸਾਇਟੀ ਦੇ ਵਿੱਚ ਜਿਹੜੇ ਬੰਦੇ ਫਿਰਦੇ ਪਏ ਨੇ ਕੌਣ ਜ਼ਿੰਮੇਵਾਰ ਆ ਉਹਦੇ ਲਈ ਇਹਨਾਂ ਗੱਲਾਂ ਦਾ ਸਵਾਲ ਕੌਣ ਕਰੂਗਾ ਤੇ ਕਿਹਨੂੰ ਕਰੂਗਾ ਕਾਮਾਗਾਟਾ ਮਾਰੂਦੀ ਇੱਕ 100 ਸਾਲ ਬਾਅਦ ਮਾਫੀ ਮੰਗਾਈ ਸੀ ਇਸ ਦੁਖਾਂਤ ਦੀ ਮਾਫੀ ਕੌਣ ਤੇ ਕਦੋਂ ਦੀ ਕਿੱਥੋਂ ਮੰਗਵਾਊਗਾ ਸੋ ਆਖਰੀ ਬੇਰਤੀ ਆ ਬਾਈ ਪਹੁੰਚਿਆ ਕਰੋ ਸਾਥ ਦਿਓ ਤਾਂ ਜੋ ਇਸ ਮੂਰਤੀ ਨੂੰ ਜਿੱਤ ਸਕੀਏ ਧੰਨਵਾਦ ਜੀ ਭਾਈ ਮੇਰਾ ਨਾ ਇੱਕ ਮੈਂ ਵੀ ਇੱਕ ਸਵਾਲ ਪੁੱਛਣਾ ਚਾਹੁੰਨਾ ਜਿਹੜੇ ਆਪਣੇ ਪੰਜਾਬੀ ਪੋਲੀਟੀਸ਼ੀਅਨ ਆ ਜਿਹੜੇ ਆਪਣੇ ਪਾਰਲੀਮੈਂਟ ਚ ਬੈਠੇ ਹੋਏ ਆ ਇਹ ਮੈਂ ਸਵਾਲ ਉਹਨਾਂ ਨੂੰ ਕਰਨਾ ਚਾਹੁੰਨਾ ਕਿ ਕਾਮਾਗਾਟਾ ਮਾਰੂ ਦਾ ਟਾਈਮ ਸੀਗਾ ਉਸ ਟਾਈਮ ਤੇ ਸਾਡਾ ਪਾਰਲੀਮੈਂਟ ਚ ਕੋਈ ਨਹੀਂ ਬੈਠਾ ਪਰ ਫਿਰ ਵੀ ਸਾਡੇ ਲਈ ਹਾਂ ਦਾ ਨਾਰਾ ਵੱਜਿਆ ਸੀਗਾ ਤੇ ਕਮਿਊਨਿਟੀ ਇਕੱਠੀ ਹੋਈ ਸੀਗੀ ਉਹਦਾ ਸੰਘਰਸ਼ ਦਾ ਕੀ ਫੈਸਲਾ ਨਿਕਲਿਆ ਕੀ ਨਹੀਂ ਉਹ ਪਾਸੇ ਦੀ ਗੱਲ ਆ ਪਰ ਹਾਂ ਦਾ ਨਾਰਾ ਉਦੋਂ ਵੀ ਵੱਜਿਆ ਸੀਗਾ ਤੇ ਅੱਜ ਦਾ ਪਾਰਲੀਮੈਂਟ ਭਰੀ ਪਈ ਆ ਸਾਡੇ ਆਪਣੇ ਆਣਾ ਅੱਜ ਸਾਡੇ ਲਈ ਹਾਂ ਦਾ ਨਾਰਾ ਕਿਉਂ ਨਹੀਂ ਮਾਰਿਆ ਜਾ ਰਿਹਾ ਇਹ ਗੱਲ ਇਹ ਭੁੱਲ ਜਾਣ ਕਿ ਲੋਕ ਇਸ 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 ਸੰਘਰਸ਼ ਨੂੰ ਭੁੱਲ ਜਾਣਗੇ ਆਉਣ ਵਾਲੇ 100 ਸਾਲਾਂ ਦੇ ਵਿੱਚ ਵੀ ਇਹ ਸਵਾਲ ਪੈਦਾ ਹੋਣਾ ਹੈ ਕਿ ਉਸ ਟਾਈਮ ਦੇ ਉੱਤੇ ਪਾਰਲੀਮੈਂਟ 'ਚ ਜਿਹੜੇ ਪੰਜਾਬੀ ਐਮਪੀ ਐਮਪੀ ਵੀ ਬੈਠੇ ਸੀਗੇ ਉਹਨਾਂ ਨੇ ਕੀ ਰੋਲ ਨਿਭਾਇਆ ਤੇ ਕਿੱਦਾਂ ਉਹਨਾਂ ਨੇ ਪਿੱਠ ਦਿਖਾਈ ਇਹ ਸਭ ਕੁਝ ਤੁਹਾਨੂੰ ਸਵਾਲ ਪੁੱਛੇ ਜਾਣਗੇ ਭਵਿੱਖ ਦੇ ਵਿੱਚ ਤੁਸੀਂ ਉਹਦਾ ਕੀ ਜਵਾਬ ਦੇਣਾ ਤੁਸੀਂ ਕੀ ਕਿਰਦਾਰ ਦਿਖਾਉਣਾ ਉਹ ਤੁਹਾਡੇ ਤੇ ਆ ਅਸੀਂ ਤੁਹਾਨੂੰ ਦੱਸਣ ਵਾਲੇ ਨਹੀਂ ਵੀ ਤੁਸੀਂ ਕਿਦਾਂ ਦਾ ਕਿਰਦਾਰ ਦਿਖਾਉਣਾ ਉਹ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਕਿਦਾਂ ਆਣਾ ਇਹ ਜਦੋਂ ਤੱਕ ਤੁਸੀਂ ਹਾਂ ਦਾ ਨਾਰਾ ਪਾਰਲੀਮੈਂਟ ਚ ਖੁੱਲ ਕੇ ਨਹੀਂ ਮਾਰ ਸਕਦੇ ਤਾਂ ਕਿਰਪਾ ਕਰਕੇ ਆਪਣੇ ਆਪ ਨੂੰ ਕਮਿਊਨਿਟੀ ਦਾ ਲੀਡਰ ਕਹਿਣਾ ਬੰਦ ਕਰ ਦਿਓ ਮੇਰੇ ਵੀਰ ਜਾਂ ਦਾ ਜੇਦਾ ਤੁਸੀਂ ਕਮਿਊਨਿਟੀ ਦੇ ਲੀਡਰ ਹੈਗੇ ਜੇ ਤਾਂ ਸਾਡੇ ਲਈ ਹਾਂ ਦਾ ਨਾਰਾ ਮਾਰੋ ਜੇ ਨਹੀਂ ਮਾਰ ਸਕਦੇ ਤਾਂ ਆਪਣੇ ਆਪ ਨੂੰ ਕਮਿਊਨਿਟੀ ਦਾ ਲੀਡਰ ਨਾ ਬਣੋ ਧੰਨਵਾਦ